ਮਾਂ ਅਤੇ ਪੁੱਤ ਆਪਣੀ ਕੁੜੀ ਦਾ ਪਤਾ ਲੈਣ ਵਾਸਤੇ ਉਸਦੇ ਪੇਕੇ ਘਰ ਜਾਂਦੇ ਨੇ, ਪਰ ਜਦੋਂ ਘਰ ਜਾ ਕੇ ਪੁੱਛਿਆ ਜਾਂਦਾ ਕਿ ਸਾਡੀ ਲੜਕੀ ਕਿੱਥੇ ਆ, ਤਾਂ ਅੱਗੋਂ ਉਸਦਾ ਪਤੀ ਜਵਾਬ ਦਿੰਦਾ ਕਿ ਲੜਕੀ ਤਾਂ ਕਈ ਦਿਨ ਹੋ ਗਏ ਘਰ ਛੱਡ ਕੇ ਫਰਾਰ ਹੋ ਚੁੱਕੀ ਆ। ਤਾਂ ਇਸ ਤੋਂ ਬਾਅਦ ਜਦੋਂ ਇਸ ਕੇਸ ਦੀ ਇਨਵੈਸਟੀਗੇਸ਼ਨ ਕੀਤੀ ਜਾਂਦੀ ਆ, ਜੋ ਨਿਕਲ ਕੇ ਸਾਹਮਣੇ ਆਉਂਦਾ ਉਹ ਸਭ ਦੇ ਹੋਸ਼ ਉਡਾ ਕੇ ਰੱਖ ਦਿੰਦਾ। ਕੀ ਆ ਪੂਰੀ ਘਟਨਾ, ਕਿੱਥੋਂ ਦੀ ਘਟਨਾ, ਅੱਜ ਦੀ ਇਸ ਵੀਡੀਓ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ ਚਾਹਲ। ਅੱਜ ਦੀ ਜੋ ਸੱਚੀ ਘਟਨਾ ਇਹ ਜ਼ਿਲ੍ਹਾ Ropar ਨਾਲ ਲੱਗਦੇ ਖਰੜ ਪਿੰਡ ਦੁੱਗਲੀ ਦੀ ਆ। ਉੱਥੋਂ ਦੀ ਰਹਿਣ ਵਾਲੀ ਰਾਜ ਕੌਰ। ਰਾਜ ਕੌਰ ਦਾ ਵਿਆਹ 2023 ਦੇ ਵਿੱਚ ਕਮਲਜੀਤ ਸਿੰਘ ਨਾਂ ਦੇ ਵਿਅਕਤੀ ਦੇ ਨਾਲ ਹੋ ਜਾਂਦਾ। ਇਸ ਤੋਂ ਬਾਅਦ ਰਾਜ ਕੌਰ ਨੂੰ ਪਤਾ ਲੱਗਦਾ ਕਿ ਇਹ ਜੋ ਵਿਅਕਤੀ ਆ ਇਹ ਨਸ਼ੇ ਦਾ ਆਦੀ ਆ। ਡੇਲੀ ਸ਼ਰਾਬ ਪੀ ਕੇ ਉਹ ਰਾਜ ਕੌਰ ਨੂੰ ਕੁੱਟਦਾ ਮਾਰਦਾ ਸੀ, ਪਰ ਰਾਜ ਕੌਰ ਉਸ ਦਾ ਵਿਰੋਧ ਕਰਦੀ ਸੀ। ਉਸ ਨੂੰ ਕਹਿੰਦੀ ਸੀ ਕਿ ਵੀ ਤੂੰ ਇਹ ਮਾੜੇ ਕੰਮ ਛੱਡ ਦੇ, ਪਰ ਜੋ ਕਮਲਜੀਤ ਸੀ ਉਹ ਇਹ ਮਾੜੇ ਕੰਮ ਛੱਡਣ ਨੂੰ ਤਿਆਰ ਨਹੀਂ ਸੀ। ਇਸ ਤੋਂ ਬਾਅਦ ਉਹ ਆਪਣੀ ਪਤਨੀ ਦੇ ਨਾਲ ਲੜਾਈ ਝਗੜਾ ਕਰਦਾ, ਤਾਂ 10 ਅਗਸਤ ਵਾਲੇ ਦਿਨ ਵੀ ਉਹਨਾਂ ਦੋਨਾਂ ਦਾ ਝਗੜਾ ਹੋ ਜਾਂਦਾ। ਇਸ ਤੋਂ ਬਾਅਦ ਉਹ ਪਰਨੇ ਦੇ ਨਾਲ ਆਪਣੀ ਪਤਨੀ ਦਾ ਗਲਾ ਘੁੱਟਦਾ ਅਤੇ ਉਸ ਦਾ ਕਤਲ ਕਰ ਦਿੰਦਾ। ਕਤਲ ਕਰਨ ਤੋਂ ਬਾਅਦ ਉਸ ਦੀ ਲਾਸ਼ ਨੂੰ ਇੱਕ ਸੂਟ ਕੇਸ ਦੇ ਵਿੱਚ ਪੈਕ ਕਰਦਾ ਅਤੇ ਇਸ ਤੋਂ ਬਾਅਦ ਆਪਣੇ ਦੋਸਤ ਸੁਖਦੀਪ ਦੀ ਸਹਾਇਤਾ ਦੇ ਨਾਲ ਉਸ ਨੂੰ ਇੱਕ ਗੱਡੀ ਦੇ ਵਿੱਚ ਲਾਦਦਾ ਅਤੇ ਪਿੰਡ ਦੁੱਗਰੀ ਦੇ ਨਾਲ ਲੱਗਦੀ ਨਹਿਰ ਦੇ ਵਿੱਚ ਲਿਆ ਕੇ ਸੁੱਟ ਦਿੰਦਾ। ਤਾਂ ਇਸ ਤੋਂ ਬਾਅਦ ਘਰ ਵਾਪਸ ਆ ਜਾਂਦਾ। ਪਰ ਦੂਜੇ ਦਿਨ ਜਦੋਂ ਰਾਜ ਕੌਰ ਦਾ ਭਰਾ ਕੁਲਦੀਪ ਸਿੰਘ ਆਪਣੀ ਭੈਣ ਦਾ ਪਤਾ ਲੈਣ ਜਾਂਦਾ, ਤਾਂ ਇਸ ਤੋਂ ਬਾਅਦ ਜਿਵੇਂ ਹੀ ਉਹ ਆਪਣੇ ਜੀਜੇ ਕਮਲਜੀਤ ਤੋਂ ਪੁੱਛਦਾ ਕਿ ਮੇਰੀ ਭੈਣ ਕਿੱਥੇ ਆ, ਪਹਿਲਾਂ ਤਾਂ ਉਹ ਦੱਸਦਾ ਕਿ ਉਹ ਕਈ ਦਿਨਾਂ ਤੋਂ ਘਰ ਤੋਂ ਗਾਇਬ ਆ। ਤਾਂ ਇਸ ਤੋਂ ਬਾਅਦ ਜਿਵੇਂ ਹੀ ਉਹ ਉਸ ਤੋਂ ਸਖਤੀ ਦੇ ਨਾਲ ਪੁੱਛਦਾ, ਤਾਂ ਫਿਰ ਉਹ ਇਹ ਸਾਰਾ ਖੁਲਾਸਾ ਕਰਦਾ ਅਤੇ ਉਹ ਦੱਸਦਾ ਕਿ ਮੈਂ ਉਸਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ। ਇਸ ਤੋਂ ਬਾਅਦ ਉਸ ਨੂੰ ਇੱਕ ਸੂਟਕੇਸ ਦੇ ਵਿੱਚ ਪਾ ਕੇ ਨਹਿਰ ਦੇ ਵਿੱਚ ਸੁੱਟ ਦਿੱਤਾ। ਤਾਂ ਇਸ ਤੋਂ ਬਾਅਦ ਕੁਲਦੀਪ ਸਿੰਘ ਪੁਲਿਸ ਥਾਣੇ ਜਾਂਦਾ ਅਤੇ FIR ਦਰਜ ਕਰਵਾਉਂਦਾ। ਇਸ ਤੋਂ ਬਾਅਦ ਪੁਲਿਸ ਮੌਕੇ ਤੇ ਤੁਰੰਤ ਪਹੁੰਚਦੀ ਹੈ ਅਤੇ ਨਹਿਰ ਦੇ ਵਿੱਚੋਂ ਗੋਤਾਖੋਰ ਦੀ ਮਦਦ ਦੇ ਨਾਲ ਲਾਸ਼ ਨੂੰ ਬਾਹਰ ਕੱਢਿਆ ਜਾਂਦਾ ਅਤੇ ਇਸ ਤੋਂ ਬਾਅਦ ਕਮਲਜੀਤ ਅਤੇ ਉਸਦੇ ਦੋਸਤ ਨੂੰ ਗ੍ਰਿਫਤਾਰ ਕਰਕੇ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ crime news ਦੇਖਣ ਦੇ ਲਈ ਤੁਸੀਂ ਦੇਖਦੇ ਰਹੋ GUNN PUNJAB DE।